ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਜੀ, ਇੱਕ ਆ ਮੁੰਡਾ ਤੁਹਾਡੇ ਪਿੰਡ ਦਾ ਜੀ? ਨਾਂ ਜਾਣਦੇ ਹੋ ਜੀ?
Arjun Dhillon.
Arjun Dhillon, ਠੀਕ ਹੈ ਜੀ। ਅੱਛਾ, ਅੱਜ ਦੱਸ ਦੇਵਾਂ ਪਿੰਡ ਪਹੁੰਚਿਆ bhadod। ਆ ਤੁਸੀਂ ਫੋਟੋ ਦੇਖ ਸਕਦੇ ਹੋ Arjun Dhillon ਤੇ ਆ Arjun Dhillon ਦੇ ਪਿੰਡ ਦੇ ਲੋਕ ਬੈਠੇ ਆ। ਬਾਈ, ਕਿੱਦਾਂ ਦਾ ਬੰਦਾ, ਕਿਹੋ ਜਿਹੇ ਸਮੇਂ ਚੋਂ ਨਿਕਲਿਆ ਹੋਇਆ, ਇਹਦੇ ਬਾਰੇ ਜਾਣਕਾਰੀ ਚਾਹੀਦੀ ਹੈ।
ਵਧੀਆ, ਠੀਕ ਆ ਵਿਚਾਰਾ, ਗਰੀਬੀ ਦਬਕੇ ਚ ਉੱਠਿਆ ਸੀਗਾ।
ਜੀ।
ਹਾਂ, ਵਧੀਆ ਕਲਾਕਾਰ ਬਣ ਗਿਆ ਮੁੰਡਾ।
ਅੱਜ ਕੱਲ ਤਾਂ ਫਿਰ bhadod ਦੀ bhadod ਹੋਈ ਪਈ ਹੈ।
ਹੂੰ।
ਹੈਨਾ?
ਸਹੀ ਗੱਲ।
ਕਦੇ ਮਿਲੇ ਹੋ ਇਹਨਾਂ ਨੂੰ?
ਹਾਂ, ਸਾਡੇ ਹੱਥਾਂ 'ਚ ਜੰਮਿਆ ਪਲਿਆ ਵਿਚਾਰਾ।
ਅੱਛਾ ਜੀ, ਬਹੁਤ ਛੋਟੇ ਉਮਰ 'ਚ ਆ ਫਿਰ ਤਾਂ ਤੁਹਾਡੇ ਨਾਲੋਂ।
ਹਾਂ। ਹਾਂ।
ਠੀਕ ਹੈ, ਠੀਕ ਹੈ। ਅੱਛਾ, ਜਿਵੇਂ ਦੱਸਦੇ ਆ ਵੀ ਇਹ ਗਰੀਬ ਪਰਿਵਾਰ 'ਚ ਉੱਠਾ ਆ, ਅੱਜ ਇੱਕ ਚੰਗੇ ਮਕਾਮ ਤੇ ਆ, ਅੱਜ ਵੀ ਫਿਰ ਪਿੰਡ ਗੇੜਾ ਮਾਰਦਾ?
ਮਾਰਦੇ ਆ ਗੇੜਾ ਤਾਂ ਪਿੰਡਾਂ ਤੋਂ।
ਠੀਕ ਹੈ। ਘਰ ਘੁਰ ਇੱਥੇ ਹੀ ਆ ਜਾਂ ਬਾਹਰ ਆ?
ਪਾਈ ਜਾਂਦੇ ਆ, ਕੋਠੀ ਵਧੀਆ ਨਵੀਂ ਪਾਈ ਜਾਂਦੇ।
ਠੀਕ ਹੈ ਜੀ, ਠੀਕ ਹੈ। ਪਾਈ ਜਾਂਦੇ ਆ ਹੁਣ ਘਰ। ਬਾਬੂ ਸਤਿ ਸ਼੍ਰੀ ਅਕਾਲ ਜੀ।
ਇੱਧਰ ਹੀ ਪੁੱਛ ਲਓ ਜੀ।
ਇੱਧਰ ਹੀ ਦੱਸਣਗੇ। ਕਿਵੇਂ ਬਾਈ ਜੀ, ਤੁਸੀਂ ਗੱਲ ਦੱਸ ਰਹੇ ਸੀ?
ਮੈਂ ਕਿਹਾ ਜੀ ਕੋਠੀ ਬਹੁਤ ਵਧੀਆ ਪਾਈ ਹੈ ਫੰਨੇ ਖਾਂ ਜੀ, ਬਹੁਤ ਵੱਡੀ ਹੈ ਜੀ।
ਠੀਕ ਹੈ ਜੀ, ਓਕੇ। ਸੁਭਾਅ ਕਿੱਦਾਂ ਦਾ ਇਹਨਾਂ ਦਾ?
ਹਾਂ, ਨਾਲ ਹੀ ਬਹੁਤ ਵਧੀਆ ਜੀ।
ਪਹਿਲਾਂ ਕਿਵੇਂ ਦੇ ਘਰ?
ਪਹਿਲਾਂ ਤਾਂ ਵਧੀਆ ਸੀਗਾ ਜੀ, ਗਰੀਬ ਪਰਿਵਾਰ ਹੀ ਸੀਗਾ ਜੀ, ਹੁਣ ਗਾਇਕੀ ਦੇ ਤੌਰ ਤੇ ਵਧੀਆ ਜਾਣੀ ਕਿ ਬਣ ਗਏ।
ਵਧੀਆ ਹੁਣ ਬਣਿਆਗਾ।
ਹਾਂਜੀ ਹਾਂਜੀ।
ਠੀਕ ਹੈ।
ਇੱਥੇ ਬੈਠਾ ਉਹਨਾਂ ਡੈਡੀ ਹੁਣ ਪਹਿਲਾਂ ਉੱਠ ਗਿਆ।
ਅੱਛਾ, ਉਹਦੇ ਫਾਦਰ ਸਾਹਿਬ ਇੱਥੇ ਬੈਠੇ ਹੁੰਦੇ ਆ। ਠੀਕ ਹੈ, ਠੀਕ ਹੈ। ਹੁਣ ਗਏ ਕਿ ਆਉਣਗੇ?
ਆਏ ਕੋਈ ਪਤਾ ਨਹੀਂ ਫਿਰ
ਉੱਥੇ ਲਿਆਊਗਾ ਲਾਉਂਦਾ ਲਾਉਂਦਾ ਇੱਥੇ ਹਾਜ਼ਰੀ ਵਿਚਾਰਾ।
ਆ ਵੀ ਸਕਦੇ ਆ। ਠੀਕ ਹੈ, ਠੀਕ ਹੈ। ਜਿਵੇਂ ਇੱਕ ਉਮਰ ਦਾ ਤਕਾਜ਼ਾ ਹੁੰਦਾ ਜੀ, ਤੁਹਾਡੀ ਉਮਰ ਵੱਡੀ ਆ ਪਰ ਨੌਜਵਾਨ ਥੋੜਾ ਜਿਹਾ ਵੱਧ ਜਾਣਦੇ ਆ ਹਨਾ। ਤੁਸੀਂ ਗਾਣੇ ਗੁਣੇ ਸੁਣਦੇ ਹੋ ਇਹਨਾਂ ਦੇ?
ਨਹੀਂ, ਅਸੀਂ ਤਾਂ ਨਹੀਂ ਗਾਣੇ ਗੁਣੇ ਸੁਣਦੇ ਭਰਾਵਾ ਸਾਡੇ ਤੋਂ।
ਠੀਕ ਹੈ।
ਉਹ ਸੁਣਦੇ ਆ ਵੀ ਭਾਈ ਵਧੀਆ ਮੁੰਡਾ ਗਾਉਂਦਾ ਚੰਗਾ ਸੋਹਣਾ।
ਹਾਂ ਵੀ ਵਧੀਆ ਗਾਉਂਦਾ, ਉਦੋਂ ਮਾਣ ਮਹਿਸੂਸ ਹੁੰਦਾ ਵੀ ਸਾਡੇ ਪਿੰਡ ਦਾ ਨਾਮ ਇੱਕ ਬਣਦਾ ਨਾ।
ਤਾਂ ਐਂ ਤਾਂ ਹੁੰਦਾ ਹੀ ਆ ਪਿੰਡ ਦਾ ਫਿਰ।
ਹਾਂ ਬਿਲਕੁਲ, ਫਰਕ ਤਾਂ ਪੈਂਦਾ ਹੀ ਆ ਬਾਈ ਹਨਾ।
ਪੂਰੇ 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 ਪਿੰਡ।
ਤੁਹਾਡੇ bhadod ਤੋਂ ਤਾਂ ਹੋਰ ਵੀ ਬਹੁਤ ਸਟਾਰ ਹੋਏ ਆ ਨਾ।
bhadod ਚ ਬਥੇਰੇ ਸਟਾਰ ਹੋਏ ਆ। ਕੁਲਦੀਪ ਮਾਣਕ ਵੀ, ਮੁਹੰਮਦ ਸਦੀਕ ਵੀ।
ਹਾਂ, bhadod ਕਲਾਕਾਰਾਂ ਦਾ ਹੀ।
ਹਾਂ ਜੀ, ਹਾਂ, ਮੁਹੰਮਦ ਸਦੀਕ ਵੀ ਆ।
ਅੱਛਾ, ਮੁਹੰਮਦ ਸਦੀਕ ਵੀ ਇੱਥੋਂ ਦਾ ਬਾਈ?
ਮੁਹੰਮਦ ਸਦੀਕ bhadod ਨੂੰ ਆਪਦੀ ਕਰਮ ਭੂਮੀ ਮੰਨਦਾ।
ਠੀਕ ਹੈ ਜੀ।
ਹਾਂ। ਅਮਰਤਾ, ਮੇਜਰ ਰਾਜਸਥਾਨੀ, ਨਛੱਤਰ ਛੱਤਾ, ਗੁਰਚਰਨ ਗੋਪੀ।
ਮੈਨੂੰ ਲੱਗਦਾ ਇੰਡਸਟਰੀ ਹੱਬ ਆ ਇਹ ਹੈ।
ਹਾਂ, bhadod ਸਰੋਤਿਆਂ ਦਾ ਪਿੰਡ ਆ।
ਠੀਕ ਹੈ ਜੀ।
ਹਾਂ।
ਆਜੋ ਉਧਰਲੇ ਪਾਸੇ। ਵੈਸੇ ਬਾਈ ਜੀ, ਤੁਸੀਂ ਤਾਂ ਗਾਣੇ ਗੁਣੇ ਸੁਣੇ ਹੋਣਗੇ ਕਿ
ਨਹੀਂ ਸੁਣੇ ਨਹੀਂ ਜੀ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜ਼ਿਆਦਾ ਸੁਣਦੇ ਆ ਨਵੇਂ।
ਅਸੀਂ ਜੇ ਨੌਜਵਾਨਾਂ ਨੂੰ ਮਿਲਣਾ ਹੋਵੇ ਕਿਹੜੇ ਪਾਸੇ ਮਿਲਣਗੇ?
ਨੌਜਵਾਨ ਤੁਹਾਨੂੰ ਯਾਰ
ਨੌਜਵਾਨ ਜੀ ਆਥਣੇ 4 ਵਜੇ ਬੈਠਾ ਇਸ ਨੂੰ ਗਰਾਊਂਡ ਦੇ ਵਿੱਚ।
ਕਿਵੇਂ ਜੀ?
4 ਵਜੇ ਆਥਣੇ ਆ ਸਕੂਲ ਦੇ ਵਿੱਚ।
ਇਹ ਗਰਾਊਂਡ ਕਿਹੜੇ ਪਾਸੇ ਆ?
ਮਿਲ ਲਿਓ ਉੱਥੇ ਜਦੋਂ ਜੀਭ ਵਾਲੀ ਗੋਲੀ ਜੀ ਲੈਂਦੇ।
ਅੱਛਾ, ਰੌਣਕ ਉੱਥੇ ਮਿਲ ਸਕਦੀ ਹੈ ਸਾਨੂੰ।
9 ਵਜੇ ਉੱਥੇ ਹਸਪਤਾਲ 'ਚ ਜੀਭ ਵਾਲੀ ਗੋਲੀ ਲੈਣ।
ਕੋਈ ਬਾਈ, ਤੁਸੀਂ ਇਹਨਾਂ ਦੇ ਘਰ ਦੇ ਹਾਲਾਤ ਵੇਖਿਆ, ਸਾਨੂੰ ਕੋਈ ਹੋਰ ਜਾਣਕਾਰੀ ਮਿਲ ਸਕਦੀ ਹੈ ਵੀ ਇੱਕ ਸਮਾਂ ਸੀ ਐ ਹੁੰਦਾ ਸੀ, ਕੋਈ ਗੱਲ ਯਾਦ ਹੋਵੇ ਅਰਜਨ ਦੀ ਜਾਂ ਉਹਦੇ ਘਰਦਿਆਂ ਦੀ?
ਸ਼ਰੀਫ ਪਰਿਵਾਰ ਆ, ਸ਼ਰੀਫ ਪਰਿਵਾਰ ਆ, ਲੋਕਾਂ 'ਚ ਵਧੀਆ ਵਿਚਰਦੇ ਆ।
ਹਾਂਜੀ,
ਇਹਦਾ ਪਿਓ ਵੀ, ਇਹਦਾ ਦਾਦਾ ਵੀ, ਸਾਰੇ ਵਧੀਆ ਰਹੇ ਹੈਗੇ।
ਠੀਕ ਹੈ ਜੀ।
ਚੰਗਾ ਇੱਥੇ ਇੱਥੇ ਜੰਮ ਪਲੇ ਸੀ।
ਇਸੇ ਪਿੰਡ ਹੀ ਪੜਿਆ?
ਆਪਣੇ ਤਾਂ ਸਾਡੇ ਮੇਰੇ ਭਾਈ ਨਾਲ ਇਹਦਾ ਚਾਚੇ ਦੀ ਲਿਹਾਜ਼ ਸੀਗੀ, ਆਉਂਦਾ ਰਿਹਾ ਆਪਣੇ ਘਰੇ ਦਾ ਵਿਚਾਰਾ ਬਹੁਤ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਆਪਣਾ ਸਤਿਕਾਰ ਕਰਦਾ ਵਿਚਾਰਾ, ਆਪਾਂ ਨੂੰ ਤਾਂ ਚਾਚੇ ਬਿਨਾਂ ਨਹੀਂ ਬੋਲਦਾ।
Okay okay okay.
ਪੜ੍ਹਿਆ ਤਾਂ ਮੇਰੇ ਖਿਆਲ ਯਾਰ ਅਕਾਲ ਅਕੈਡਮੀ ਚ ਹੈ। ਹਾਂ, ਇਹਦੀ ਮੰਮੀ ਪੜ੍ਹਾਉਂਦੀ ਸੀ ਉੱਥੇ, ਉੱਥੇ ਹੀ ਪੜ੍ਹਿਆ ਫਿਰ ਇਹ।
ਠੀਕ ਹੈ ਜੀ।
ਬਾੜੂ ਸਾਹਿਬ ਵਾਲਿਆਂ ਦੀ ਸਾਡੇ ਬ੍ਰਾਂਚ ਆ ਅਕਾਲ ਅਕੈਡਮੀ।
ਜਿਵੇਂ ਇਹਨੇ ਆਪਦੇ ਗਾਣਿਆਂ ਵਿੱਚ ਵੀ ਕਿਹਾ ਕਿ ਦੋ ਕਮਰੇ ਹੁੰਦੇ ਸੀ, ਵਾਕਈ ਇਹ ਜਾਇਜ਼ ਆ, ਉਹ ਦੋ ਕਮਰਿਆਂ 'ਚ ਸੀਗਾ।
ਨਹੀਂ, ਉਹ ਗੱਲ ਬਿਲਕੁਲ ਜਾਇਜ਼ ਹੈ ਜੀ। ਹਾਂ, ਨਹੀਂ ਨਹੀਂ, ਹਾਂ, ਚਲੋ ਪ੍ਰਮਾਤਮਾ ਭਾਈ ਤਰੱਕੀਆਂ ਹਰੇਕ ਨੂੰ ਦੇਵੇ।
ਬਾਪੂ ਜੀ, ਆਹ ਮੁੰਡੇ ਨੂੰ ਪਛਾਣਦੇ ਹੋ?
ਹਾਂਜੀ ਹਾਂ।
ਕੌਣ ਹੈ ਜੀ?
ਇਹ Arjun Dhillon.
ਅਰਜਨ। ਅਰਜਨ ਤੁਹਾਡਾ ਕੀ ਲੱਗਦਾ ਜੀ?
ਪੋਤਿਆਂ ਦੇ ਥਾਂ ਲੱਗਦਾ ਜੀ, ਸਾਡੀ ਬਰਾਦਰ ਚੋਂ ਹੈ।
ਪੋਤਿਆਂ ਥਾਂ ਲੱਗਦਾ। ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ।
ਇਹ ਗੱਲ ਵਾਕਈ ਹੈ ਵੀ ਕਹਿੰਦੇ ਬਹੁਤ ਗਰੀਬੀ ਚੋਂ ਉੱਠਿਆ ਇਹ ਮੁੰਡਾ?
ਹਾਂਜੀ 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 ਹਾਂਜੀ, ਬਿਲਕੁਲ ਕੋਈ ਸ਼ੱਕ ਨਹੀਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਕਿੱਦਾਂ ਦਾ ਮਾਹੌਲ ਸੀ ਅੱਜ ਤੋਂ ਪਹਿਲਾਂ? ਕਿਉਂਕਿ ਅੱਜ ਤਾਂ ਬਹੁਤ ਸਟਾਰ ਆ, ਬਹੁਤ ਵੱਡਾ ਨਾਮ ਆ।
ਪਹਿਲਾਂ ਤਾਂ ਜੀ ਸਾਡਾ ਪਰਿਵਾਰ ਪਹਿਲਾਂ ਸਾਰਾ ਹੀ ਗਰੀਬ ਸੀਗਾ।
ਠੀਕ ਹੈ ਜੀ।
ਸਾਡੇ ਘਰਾਂ ਦੇ ਸਾਰੇ ਗਰੀਬੀ 'ਚ ਹੀ ਸੀਗੇ ਪਹਿਲਾਂ।
ਹੂੰ।
ਹੁਣ ਇਹ ਮੁੰਡੇ ਦੀ ਚੜ੍ਹਤ ਬਹੁਤ ਹੈ।
ਹਾਂ।
ਹਾਂ, ਹੁਣ ਕੋਠੀ ਪਾ ਲਈ ਇਹਨੇ, ਅਗਲੇ ਮਹੀਨੇ 'ਚ ਇਹਨੇ ਆਪਦੀ ਕੋਠੀ 'ਚ ਆ ਜਾਣਾ।
ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਮਾਣ ਮਹਿਸੂਸ ਹੁੰਦਾ ਵੀ ਸਾਡਾ ਧੀ ਪੁੱਤ ਇੱਥੋਂ ਇੱਥੇ ਆ ਗਿਆ?
ਹਾਂਜੀ ਹਾਂ, ਪੂਰਾ ਪੂਰਾ ਸਾਡੇ ਪਿੰਡ ਦਾ ਨਾਂ ਹੈ ਜੀ।
ਹਾਂ।
ਹਾਂ।
ਜਦੋਂ ਫਿਰ ਕਿਤੇ ਆਉਂਦਾ ਇੱਥੇ, ਫਿਰ ਹੁਣ ਤਾਂ ਉਹ ਕਲਾਕਾਰਾਂ ਵਾਲੀ ਹੋਊਗੀ ਗੱਲ ਵੀ ਮੈਂ ਬਹੁਤ ਵੱਡਾ ਕਿ ਨਹੀਂ?
ਹਾਂ। ਨਹੀਂ ਜੀ, ਦਿਖਾਉਂਦਾ ਨਹੀਂ ਜੀ, ਬਸ ਉਹ ਥੋੜ੍ਹਾ ਟਾਈਮ ਹੀ ਆਉਂਦਾ, ਚਲੇ ਜਾਂਦੇ ਉਹ।
ਠੀਕ ਹੈ।
ਹਾਂ ਹਾਂ।
ਕਿੰਨੇ ਕੁ ਟਾਈਮ ਬਾਅਦ ਗੇੜਾ ਵੱਜ ਜਾਂਦਾ ਪਿੰਡ, ਕੋਈ ਪਤਾ?
ਉਹ ਜੀ ਸਾਨੂੰ ਤਾਂ ਐਂ ਨਾ ਇੱਥੇ ਉਹ ਬੈਠੇ ਰਹਿੰਦੇ, ਪਤਾ ਨਹੀਂ ਲੱਗਦਾ ਹੈ।
ਆਏ ਤੋਂ ਹੀ ਪਤਾ ਲੱਗਦਾ ਵੀ ਆਇਆ ਵੀ ਆ।
ਆਏ ਤੋਂ ਬਾਅਦ ਪਤਾ ਲੱਗਦਾ, ਫਿਰ ਮੁੰਡੇ ਖੁੰਡੇ ਮਿਲਦੇ ਬਹੁਤ ਜ਼ਿਆਦਾ।
ਹਾਂ ਜੀ, ਆ ਕੇ ਮੁੜ ਜਾਂਦਾ।
ਇਹ ਕਿੰਨੇ ਭੈਣ ਭਰਾ?
ਇਹ ਜੀ ਦੋ ਹੀ ਹੈ, ਇੱਕ ਭੈਣ ਹੈ, ਇੱਕ ਭੈਣ ਹੈ, ਇਕੱਲਾ ਹੀ ਭਰਾ ਹੈ।
ਭਰਾ ਕੱਲਾ ਭਰਾ ਤੇ ਇੱਕ ਭੈਣ ਆ।
ਹਾਂ ਹਾਂਜੀ ਹਾਂਜੀ।
ਨੌਜਵਾਨਾਂ ਨੂੰ ਹੀ ਪਿਆ ਡੈਡੀ ਉਹਨਾਂ ਦਾ।
ਅਰਜਨ ਦਾ ਬਾਪੂ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਇਹਨੇ ਨਾਲ ਜਾਓ, ਦੱਸ ਦੇਣਗੇ ਤੁਹਾਨੂੰ।
ਮਿਲ ਜਾਣਗੇ ਹੁਣ?
ਹਾਂ ਮਿਲ।
ਅਸੀਂ ਨਾ ਤੁਹਾਡੇ ਪਿੰਡ ਦਾ ਮੁੰਡਾ Arjun Dhillon ਜੀ, ਇਹਦੇ ਬਾਰੇ ਗੱਲ ਕਰਦੇ, ਜਾਣਦੇ ਹੋ?
ਹਾਂਜੀ ਹਾਂਜੀ, ਇਹ ਸਾਡਾ ਪਰਿਵਾਰ ਦਾ ਜੀ ਮੰਨੋ ਤੁਸੀਂ, ਸਾਡੇ ਪਰਿਵਾਰ 'ਚ ਹੀ ਪਲਿਆ, ਗੁਆਂਢੀ ਆ ਸਾਡਾ।
ਅੱਛਾ ਅੱਛਾ, ਠੀਕ ਹੈ ਜੀ। ਗੁਆਂਢ, ਠੀਕ ਹੈ, ਠੀਕ। ਅੱਛਾ, ਫਿਰ ਤਾਂ ਤੁਹਾਨੂੰ ਇਹਦਾ ਬਚਪਨ ਵੀ ਪਤਾ ਹੋਊਗਾ, ਕਿੱਦਾਂ ਦਾ ਸੀ, ਕਿੰਨਾ ਕੁ ਸ਼ਰਾਰਤੀ ਸ਼ਰੂਰਤੀ ਸੀ?
ਹਾਂਜੀ ਹਾਂਜੀ, ਬਹੁਤ। ਨਾ ਨਾ, ਬਹੁਤ ਸਿਆਣਾ ਸੀ, ਸੀਰੀਅਸ ਸੀ, ਹਾਂ।
ਸਿਆਣਾ ਸੀ? ਠੀਕ ਹੈ।
ਬਹੁਤ ਚੰਗਾ ਬੰਦਾ ਸੀ ਤੇ ਬਾਕੀ ਫਿਰ ਉਹਦੀ ਚੰਗਿਆਈ ਨੂੰ ਹੀ ਪ੍ਰਮਾਤਮਾ ਨੇ ਫੜ ਲਿਆ।
ਹਾਂ ਹਾਂ। ਗਾਉਂਦਾ ਗੁੰਦਾ ਤਾਂ ਫਿਰ ਬਚਪਨ ਤੋਂ ਹੀ ਹੋਣਾ ਹਨਾ?
ਹਾਂਜੀ ਹਾਂਜੀ ਹਾਂਜੀ।
ਸੁਣਿਆ ਸੀ ਕਦੇ ਤੁਸੀਂ ਊਂ ਗਾਉਂਦਾ?
ਹਾਂ, ਸਾਡੇ ਜਵਾਕਾਂ ਦੇ ਨਾਲ ਖੇਡਦਾ ਖੁੱਡਦਾ ਸੀ, ਸੁਣਦੇ ਹੀ ਸੀ।
ਠੀਕ ਹੈ।
ਇਸ ਤਰ੍ਹਾਂ ਕਰ।
ਹੁਣ ਕਦੇ ਗਾਣੇ ਗੁਣੇ ਸੁਣੇ ਇਹਦੇ?
ਨਹੀਂ, ਜਵਾਕ ਸੁਣਦੇ ਆ।
ਜਵਾਕ ਸੁਣਦੇ ਆ।
ਹਾਂ।
ਐਂ ਤਾਂ ਪਤਾ ਹੋਊ ਵੀ ਆ ਉਹਦਾ ਚੱਲੀ ਜਾਂਦਾ ਨਾ।
ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਮਹਿਸੂਸ ਹੁੰਦਾ ਜਦੋਂ ਫਿਰ ਪਿੰਡ ਦਾ ਨਾਂ ਨਿਕਲਦਾ?
ਬਹੁਤ ਵਧੀਆ ਹੁੰਦਾ ਜੀ, ਚੰਗਾ ਲੱਗਦਾ।
ਹੂੰ। ਆਉਂਦਾ ਹੁਣ ਜਦੋਂ ਆਉਂਦਾ ਮਿਲਦਾ ਮੁਲਦਾ?
ਹਾਂਜੀ ਜੀ, ਉਵੇਂ ਹੀ ਮਿਲਦਾ, ਸਾਰੇ ਪਰਿਵਾਰ ਨੂੰ ਮਿਲਦਾ, ਕਿਸੇ ਨੂੰ ਭੁੱਲਿਆ ਨਹੀਂ ਉਹ, ਨਾਲ ਦੇ ਖੇਡਣ ਵਾਲੇ ਬੱਚਿਆਂ ਨੂੰ।
ਠੀਕ ਹੈ ਜੀ। ਹੂੰ ਹੂੰ।
ਬਾਕੀ ਜੇ ਕੋਈ ਬਾਹਰੋਂ ਵੀ ਆਉਂਦਾ ਤੇ ਉਹ ਬੰਦਾ ਗਲ ਲਾ ਕੇ ਮਿਲਦਾ। ਹਾਂ, ਆਏ ਨਾ ਉਹ ਜਮਾ ਹੀ ਨਹੀਂ।
ਅੱਛਾ, ਵੀ ਉਹ ਕਲਾਕਾਰਾਂ ਵਾਂਗੂ ਐ ਨੀ ਵੀ ਚਾਰ ਜਣੇ ਖੜੇ ਹੋਣਗੇ ਪਾਸੇ ਸਿੱਟਣ ਵਾਸਤੇ।
ਨਹੀਂ ਜੀ, ਨਹੀਂ ਨਹੀਂ, ਤੋਬਾ ਨਾ, ਹਰ ਬੰਦੇ ਨੂੰ ਚਾਹੁੰਦਾ ਬੰਦਾ।
ਠੀਕ। ਹੂੰ। ਐਕਚੁਅਲੀ ਨਾ ਪਤਾ ਕੀ ਹੈ ਜੀ, ਅੱਜ ਅਰਜਨ ਨੂੰ ਸਾਰੇ ਜਾਣਦੇ ਆ, ਅੱਜ ਪਤਾ ਵੀ ਕਿਸੇ ਮਕਾਮ ਤੇ, ਪਰ ਇੱਕ ਸਮਾਂ ਸੀ ਜਦੋਂ ਕੋਈ ਨਹੀਂ ਜਾਣਦਾ ਸੀ।
ਜੀ। ਹਾਂਜੀ ਹਾਂਜੀ।
ਜਦੋਂ ਕਹਿ ਦਿੰਦੇ ਆ ਵੀ ਗਰੀਬੀ ਵੇਲੇ ਤਾਂ ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਆ।
ਹਾਂਜੀ ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਉਹ ਸਮਾਂ ਜ਼ਰੂਰ ਦਿਖਾਇਆ ਜਾਵੇ ਵੀ ਇਹੋ ਜਿਹੇ ਹਾਲਾਤਾਂ ਚੋਂ ਨਿਕਲਿਆ, ਤਾਂ ਕਰਕੇ ਤੁਹਾਡੇ ਤੋਂ ਪੁੱਛ ਰਿਹਾ ਵੀ ਕਿੱਦਾਂ ਦਾ ਮਾਹੌਲ ਸੀ ਪਹਿਲਾਂ ਦਾ।
ਬਹੁਤ ਵਧੀਆ ਸੀ ਮਾਹੌਲ, ਮਿਹਨਤੀ ਪਰਿਵਾਰ ਸੀ ਸਾਰਾ।
ਹੂੰ।
ਤੇ ਬਸ ਉਹਦੇ ਕਰਕੇ ਜਿਵੇਂ ਕਹਿੰਦੇ ਮਿਹਨਤੀ ਦਾ ਬੱਚਾ ਮਿਹਨਤੀ ਹੁੰਦਾ।
ਹਾਂ, ਬਾਪੂ ਵੀ ਮਿਹਨਤੀ ਸੀ ਉਹਨਾਂ ਦੇ ਤੇ ਆਪ ਵੀ।
ਹਾਂ ਹਾਂ।